जैसे ये देखते हैं ये बिल्कुल आराम से बंदे को निकल सकता है डरना ਮੇਰੇ ਤੇ ਨੇ ਕਦਾ ਮੈਂ ਦੱchnਾ ਤੇ ਇੱਕ ਮਿੰਟ ਰੁਕ ਜੇ ਕੋਈ ਬੋਟੂ ਮੰਗਾ ਲੈਣੇ ਛੱਡ ਹੁਣ ਕੀ ਪੈਨ ਛੱਡ ਛੱਡ ਰੁਕ ਜਰ ਰੁਕ ਜਰ ਉਹ ਤੇਰਾ ਕਾਰਨਾ ਹੈ ਇਹ ਨਹੀਂ ਰੁਕੋ ਔਰ ਸੇ ਰੱਖਣਾ ਪਿੱਛੇ ਰੱਖਣਾ ਔਰ ਸੇ ਰੱਖਣਾ ਅਜੀ ਤੁਸੀਂ ਆਪ ਹੀ ਕਰੇ ਨਾ ਹੋ ਜਾਂਦੇ ਆ ਜੀ ਆ ਜੀ ਆਪ ਹੀ ਬਗਾਈ ਦੇ ਸਾਹ ਪੂਣੇ ਸਾਥ ਦਾ ਗੁੜੀ ਭਾਈ ਬਰਨ ਟਪਕੀ ਕਰ ਰਹੀ ਹੈ തൽ തെ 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 രെ ല്െ ദൾ ലൂ ല് ളൾ ല്െ ലെ ല്െ ലെ ഺূ. ਏ ਨਾ ਹੋਏ ਮੈਂ ਇਹ ਇੰਦਾ ਕਹਿੰਦਾ ਮੈਂ ਲੈਣਾ ਚੰਗਾ ਸੱਤਾਂ ਹੋਇਆ ਜਾ ਉਹ ਪਿੱਛੇ ਲੈ ਲੈ ਬੋਰਾ ਲੈ ਉਹ ਨਹੀਂ ਬਾਬੂ ਐ ਬੋਰਾ ਦੇ ਦੇ ਦੇਖ ਲੈ ਤੂੰ ਬੁਖਾਰ ਦੇਖਦਾ ਇਹਦੋਂ ਅਹਲਾ ਮੈਂ ਹੀ ਆ ਮੈਂ ਸਨੇਕ ਕੈਚਰ ਐ ਮੈਂ ਤੇ ਇਕੱਲੇ ਦੇ ਕਾਬੂ ਆ ਗਿਆ ਨਾ ਤਾਂ ਮੈਂ ਵੀ ਨਾ ਤੇ ਬਚ ਸਕਦਾ ਇਹ ਇਹ ਤਾਂ ਸ਼ਰਾਬ ਪੀਤੀ ਵੀ ਨਹੀਂ ਇਹ ਨਿਕਲ ਲੈਂਦਾ ਖਾਂਦਾ ਨਹੀਂ ਨਿਕਲਦਾ ਇਹ ਸਾਵਤ ਨੂੰ ਜੇ ਲੈ ਆਪਣੇ ਜਗੜੇ ਚ ਲੈ ਲੰਨ ਨਾ ਸਾਬ ਹੱਟੀਆਂ ਉੱਡੀਆਂ ਤੋੜ ਦਿੰਦਾ ਇੱਕ ਮਿੰਟ ਦੀ ਤੋੜ ਦਿੰਦਾ ਹੱਟੀਆਂ ਪਰ ਹੁਣ ਇਸ ਇਹਦਾ ਮੈਸੂ ਨਿਕਲਦਾ ਬਈ ਉਹ ਦੇਖਿਆ ਨਾ ਬਰਿੰਦਰ ਬਰਵਿੰਦਰ ਸੈਣੀ ਆ ਪਕੜਿਆ ਉੱਥੇ ਤੇ ਬੱਚਾ ਨਿਕਲਿਆ ਉਹ ਤੇ ਗੈਨ ਗੋਉਂਦਾ ਆਹ ਉੱਤੇ ਬੜੀ ਹੈ ਇਹ ਤਾਂ ਬੰਦੇ ਨੂੰ ਇੱਕ ਨੜ ਤੇ ਨਿਕਲ ਜਿਸ ਕਾ ਗਾਂ ਉਸੇ ਕੋਲ ਹਾਂ ਜਾਨ ਬਚਾਤਾ ਫਿਰ ਇਸ ਮੈਂ ਤਾਇਨਾ ਦਿੱਤੀ ਨਿਕਲ ਮੈਂ ਬੰਦੇ ਚਾ देखें। नहीं देखें। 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 दाने हैं दो दो दो। चिक चिक नहीं है ये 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 देख सकते आप जो हमने पकड़ा उसके अंडे भी टूट गया।, गया ये खराब हो गया उसके अंडे देख सकते कि अजगर के अंडे भी है इनमें से बच्चे निकल गए ये खराब हो गए

ਗੋਰੀ ਦਾ ਖਾਲ ਹੈਗਾ ਉਹ ਮਰ ਗਿਆ ਉਹ ਪਾਟ ਕਰ ਉਹ ਵੀ ਚਾਪੀ ਗਾ ਲਾ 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 ਲ ਚੰਤ ਉਹ ਨਹੀਂ ਦੱਸਣਾ ਪਾਣੀ ਲੱਗਿਆ ਗੱਲ ਉਹ ਵੀ ਜਾ ਬਾਈ ਭਾਜੀ ਅਣਜਾਣ ਬੰਦੇ ਨਾਲ ਟੰਗਾ ਲੈ ਸਕਦੇ ਕੋ ਰੈਸਕਿਊ ਕਰ ਲਈ ਅਜੇ ਕਰ ਕੋ ਆਮ ਪੀਸ ਸੇਫਲੀ ਜੰਗਲ ਮੇ ਜੋੜ ਕਰ ਆਏਗੇ ਜੈ ਕਾਲ ਬੈਰੀ